ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਪਸ਼ੂ, ਤੋਕੜਾਂ ਗੱਭਣਾਂ ਤੇ ਇੱਕ ਗੱਭਣ ਤਿਆਰ ਹੈ। ਤੇ ਆਪਾਂ ਪਹੁੰਚੇ ਭਾਜੀ ਬਗੀਚੇ ਸਿੰਘ ਹੋਣਾਂ ਦੇ ਕੋਲ ਤੇ ਆਜੋ ਕਰਦੇ ਆ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਮੈਂ ਸ਼ੇਰੇ ਨੂੰ ਆਵਾਜ਼ ਦੂੰਗਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੇ?
ਬਾ ਵਧੀਆ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੇ?
ਚੜ੍ਹਦੀ ਕਲਾ ਭਾਈ ਚਾਹੀਦੀ ਏ।
ਹੋਰ ਪਰਿਵਾਰ ਦੀ ਸੁਣਾਓ?
ਪਰਿਵਾਰ ਠੀਕ, ਤੁਸੀਂ ਸੁਣਾਓ ਭਾਜੀ?
ਹਾਂਜੀ, ਚੜ੍ਹਦੀ ਕਲਾ ਵੀਰ ਜੀ।
ਪਰਸੋਂ ਦੀ ਸੋ ਵੀਡੀਓ ਮਿਸ ਹੋ ਗਈ ਆਪਣੀ ਹੈ।
ਹਾਂਜੀ, ਸ਼ੇਰੇ ਭਾਜੀ ਹੁਣੀ ਪਹੁੰਚੇ ਆ।
ਆ ਸ਼ੇਰਾ ਵੀਰ ਆਇਆ ਮੇਰੇ ਕੋਲ, ਨਹੀਂ ਚੱਲੇ ਆ ਕਿਤੇ ਪਸ਼ੂ ਲੈਣੀ।
ਅੱਛਾ ਅੱਛਾ,
ਆਹੋ, ਤੇ ਮੈਂ ਕਿਹਾ ਵੀ ਵੀਡੀਓ ਬਣਾ ਲਈਏ।
ਠੀਕ ਹੈ, ਠੀਕ ਹੈ ਜੀ।
ਵੀਰ ਕਹਿੰਦਾ ਕੱਢੀਏ ਦੂਰ ਦਾ ਗੇੜਾ।
ਠੀਕ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂ, ਮੈਂ ਵੀ ਵਿਹਲਾ ਆਇਆ, 2-3 ਦਿਨ ਹੋ ਗਏ। ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਅੱਜ ਫਿਰ ਲੰਮਾ ਹੀ ਟੂਰ ਲੱਗੇ ਕੱਢਣ ਜਾਂਦਾ।
ਹਾਂਜੀ, ਲੰਮਾ ਹੀ ਟੂਰ ਲੱਗੇ ਜੀ ਕਦੋਂ।
ਉਹ ਮੈਂ ਲੱਭੀ ਕੋਈ ਨਾ ਕੋਈ ਡੰਗਰ, 3-4 ਦਿਨ ਹੋ ਗਏ, ਤੁਹਾਨੂੰ ਪਤਾ ਪਸ਼ੂ ਨਹੀਂ ਕੋਈ ਲੱਭਣ ਦਿਆ ਤੇ ਇਹਦੇ ਕੋਲ ਬੱਝੀਆਂ ਤਿੰਨ ਚਾਰ, ਮਾਂ ਤੈਨੂੰ ਵਿਹਲਿਆ ਕਰਾਂ।
ਪਰਸੋਂ ਵੀ ਸ਼ੇਰੇ ਆਈ ਆਹ ਰਾਤੀ ਆਈਆਂ ਏ,
ਅੱਛਾ ਅੱਛਾ, ਠੀਕ ਹੈ।
ਹਾਂਜੀ।
ਤੇ ਪਰਸੋਂ ਆਏ ਪਸ਼ੂ ਜਦੋਂ ਮੈਂ ਕਿਹਾ ਵੀਡੀਓ ਪਾਉਣੀ ਆ, ਤੇ ਉਹ ਪਿਛਲੀ ਵੀਡੀਓ ਤੇ ਆਪਣੇ ਵਿਕੇ ਤੇ ਨਹੀਂ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਹੁਣ ਮਾਹੌਲ ਫਿਰ ਠੰਡਾ ਹੀ ਹੈ ਨਾ?
ਨਹੀਂ ਹੁਣ ਤੇ ਮਹਾਰਾਜ ਦੀ ਕਿਰਪਾ ਜੀ।
ਚਲੋ ਕਿਰਪਾ ਹੋ ਗਈ ਹੈ
ਨਹੀਂ, ਕਿਰਪਾ ਗੁਰੂ
ਹਾਂਜੀ
ਮਹਾਰਾਜ, ਚਲੋ
ਰਾਮਦਾਸ ਦੀ ਚਾਹੀਦਾ।
ਹਾਂਜੀ ਹਾਂਜੀ, ਵਧੀਆ ਹੈ ਹੁਣ ਮਾਹੌਲ ਬਿਲਕੁਲ ਵਧੀਆ ਹੈ।
ਚੜ੍ਹਦੀਆਂ ਕਲਾ ਰੱਖੇ। ਤੇ ਜ਼ਿਆਦਾਤਰ ਖਬਰਾਂ ਸੁਣੀ ਦੀਆਂ ਸੀ ਆਂਦੇ ਇੱਧਰੋਂ ਹੀ ਚੱਲੀ ਜਾਂਦੀਆਂ ਆਪਣੇ ਮਝੈਲਾਂ ਮਝੁਲਾਂ
ਹੁਣ ਵੀਰ ਭਰਾ ਖੁੱਲੇ ਦਿਲ। ਉਹ ਆ ਭਾਜੀ ਤੁਹਾਨੂੰ ਪਤਾ ਹੀ ਆ ਕਿ ਸਾਰਾ ਤੁਹਾਨੂੰ ਪਤਾ ਹੀ ਆ ਕਿ
ਚਲੋ ਭਾਜੀ, ਸਿਆਸਤਾਂ ਤੁਹਾਨੂੰ ਪਤਾ ਹੀ ਹੈ ਕਿ
ਸਿਆਸਤ ਦਾ।
ਵੋਟਾਂ ਬਾਟਾਂ ਜੂਆ ਗਾਂ ਬਿਹਾਰ ਚ,
ਚੱਲਦੀ ਹੈ, ਚਲੋ।
ਹਾਂਜੀ ਹਾਂਜੀ
ਤਾਂ ਕਰਕੇ ਤੁਹਾਨੂੰ ਪਤਾ ਹੀ ਆ।
ਇਹ ਧਰਤੀ ਦੀ ਨਹੀਂ, ਮਹਾਰਾਜ ਦੀ ਕਿਰਪਾ ਇਸ ਧਰਤੀ ਤੇ ਨਹੀਂ ਹੁੰਦਾ, ਗੁਰੂ ਪੀਰਾਂ ਦੀ ਧਰਤੀ ਆ।
ਬਸ ਬਸ, ਹੁਣ ਮੇਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਖੁੱਲੇ ਦਿਲ ਡੰਗਰ ਖਰੀਦੋ ਤੇ ਦੁੱਧ
ਹਾਂਜੀ ਹਾਂਜੀ
ਨਾ।
ਚੋ, ਠੀਕ ਹੈ ਨੀ?
ਹਾਂਜੀ ਹਾਂਜੀ।
ਤੇ ਜੋ
ਤੇ ਉਧਰੋਂ ਸਾਰੇ ਬਾਰਡਰ ਏਰੀਆ ਵਾਲੇ ਵਿਹਲੇ ਹੋ ਗਏ ਡੰਗਰ ਵੇਚ ਕੇ ਵਿਚਾਰੇ ਡਰੇ।
ਵੇਲੇ ਵਾਲੇ ਜਵਾਰ ਬੀਜੋ ਤੇ ਮੰਨ ਲਓ ਦੁੱਧ ਦੇ ਡਰਮ ਮੱਝਾਂ ਤੁਰੀਆਂ
ਹੂੰ,
ਅਸੀਂ ਦੇਈ ਜਾਣੀਆਂ।
ਆਉਣੀਆਂ ਤੇ ਆਪਾਂ ਦੇਈ ਜਾਣੀਆਂ ਤੇ ਤੁਸੀਂ ਲਈ ਜਾਓ, ਹਨਾ ਸ਼ੇਰੇ ਵੀਰ?
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹਾਂਜੀ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
9041796783 ਭਾਈ।
ਠੀਕ ਹੈ ਜੀ, ਇਹ ਕਰੀਏ ਸ਼ੁਰੂਆਤ ਜੀ?
ਹਾਂਜੀ, ਆ ਜਾਓ ਇਧਰੋਂ ਹੀ ਸ਼ੇਰੇ ਵੀਰ, ਆ ਜਾ।
ਠੀਕ
ਨਹੀਂ, ਅੱਜ ਤੇਰੀਆਂ ਦਵਾ ਦੇਣੀਆਂ ਆਲੂਆਂ ਦੇ ਭਾਅ ਅੱਜ।
ਨਹੀਂ ਆਲੂਆਂ ਦੇ ਭਾਈ ਅੱਜ
ਠੀਕ ਹੈ, ਠੀਕ।
ਆਲੂਆਂ ਦੇ ਭਾਅ,
ਮੇਰਾ ਵੀਰ ਆਲੂਆਂ ਦੇ ਭਾਈ ਕਹਿੰਦਾ ਦੇ ਦੇਣੀਆਂ ਮਈਆਂ।
ਆਲੂਆਂ ਦੇ ਭਾਅ ਦੇ ਦੇਣੀਆਂ।
ਅੱਛਾ ਜੀ।
ਸ਼ੇਰਾ ਵੀਰ ਜਿਉ ਕਹਿ ਦੂੰ ਨਾ ਉਹੀ ਕਰ ਲੈਣਾ ਆਪਾਂ ਅੱਜ।
ਹਾਂਜੀ, ਠੀਕ ਹੈ, ਠੀਕ
ਆਏ ਸ਼ਾਮਾਂ ਤੇ ਕਿਹਨੂੰ ਵਿਹਲਿਆਂ ਕਰ ਦੇਣਾ ਅੱਜ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਪਹਿਲਾਂ ਹੀ ਕਰ ਦੇਣਾ ਆਪਾਂ 2 ਘੰਟਿਆਂ ਜੀ ਤੇ।
ਅੱਛਾ, ਆਹੋ, ਅਜੇ ਟਾਈਮ ਹੀ ਸਾਰਾ ਮੇਰੇ ਸਾਲ 7:30 8 ਦਾ ਹੋਇਆ ਹੋਣਾ।
ਬਾਅਦ ਵੀ ਜਾਣੀਆਂ ਚ ਲੱਦ ਲੁੱਦ ਕੇ ਸ਼ਾਮਾਂ ਪੈ ਹੀ ਜਾਣੀਆਂ।
ਹਾਂਜੀ ਹਾਂਜੀ,
ਆ ਇੰਨਾ ਕੀ ਆ।
ਇੰਨਾ ਗਿਆ, 8:06 ਹੋਏ।
ਠੀਕ ਹੈ ਜੀ। ਬਾਈ ਦੱਸਿਓ ਆਹ ਪਹਿਲੇ ਨੰਬਰ ਤੇ ਝੋਟੀ ਦੇ ਬਾਰੇ।
ਹਾਂਜੀ। ਇਹ ਵੀਰ ਜੀ ਝੋਟੀ ਥੱਲੇ ਦੁੱਧ ਜੇ 5 ਕਿਲੋ, ਤੇ ਮੰਨ ਲਓ ਅੱਜ ਹੀ ਆਈ ਆਪਣੇ ਕੋਲ, ਤੇ ਇਹਨੂੰ ਨਾ ਮੰਨ ਲਓ 1.75 ਮਹੀਨੇ ਹੋ ਗਏ ਜੇ, ਤੇ ਸ਼ੱਕ ਜੇ ਡਾਕਟਰ ਸਾਹਿਬ ਨੇ ਦੱਸੀ ਜੇ, ਮੈਂ ਚੈੱਕ ਕਰਾਈ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ।
ਠੀਕ ਆ, ਇਹ ਫੁੱਲ ਗਰੰਟੀ ਆਪਾਂ ਨਹੀਂ ਜੇ ਦਿੰਦੇ, 60 65% ਸੂਣ ਵਾਲੀ ਆ।
ਹਾਂਜੀ। ਅੱਛਾ ਜੀ,
ਠੀਕ ਆ।
ਮਤਲਬ ਸ਼ੱਕ ਜੀ ਉਤਰਾ ਮੈਂ ਵੀ ਇੱਕ ਦੋ ਮਈਆਂ ਸ਼ੱਕ ਚ ਹੋਈਆਂ ਵਾ, ਬਾਅਦ ਚ ਨਿਕਲ ਆਉਂਦੀਆਂ ਰਹੀਆਂ 15 20 15 20।
ਹਾਂਜੀ, ਸ਼ੇਰੇ ਵੀਰ ਸਹੀ ਹੈ ਨਾ ਵੇ, ਆਪਾਂ
ਠੀਕ ਹੈ, ਠੀਕ।
ਨਹੀਂ,
ਪੱਕੀ ਸੂਣ ਵਾਲੀ ਕਹਿ ਦਈਏ
ਹਾਂਜੀ ਹਾਂਜੀ।
ਗੱਲ ਦੱਸੀ ਚੰਗੀ ਹੁੰਦੀ ਆ ਵੀਰ ਭਰਾ ਨੂੰ।
ਤੇ ਮੁੜ ਕੇ ਇਹਦੇ ਥੱਲੇ ਦੁੱਧ 5 ਕਿਲੋ ਜੇ ਉੱਥੇ ਧਾਰ ਤੇ ਮਿਲਦੀ ਸੀ, ਤੇ ਵੇਖ ਲਓ ਮੱਝ ਲੋਹੀ ਤੇ ਜ਼ਮੀਨ ਰੋਈ, ਤੇ ਅੱਖਾਂ ਮੀਟ ਕੇ ਨਾ ਸਿਆਣੇ ਕਹ
ਅੱਛਾ ਜੀ। ਜ਼ਮੀਨ ਰੋਈ। ਹਾਂਜੀ,
ਸੌਦਾ ਕਰ ਲਓ।
ਸੌਦਾ ਕਰ ਲਓ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ ਤੇ ਬਾਈ ਖੋਲ ਕੇ ਫਿਰ ਵਿਖਾਈਏ ਇਹਨੂੰ।
ਠੀਕ ਹੈ ਨਾ? ਹਾਂਜੀ। ਰਾਜੂ ਖੋਲ ਪੁੱਤ, ਇਹ ਰਾਜੂ ਆਪਣਾ।
ਆ ਵੀਰ ਰਾਜੂ।
ਠੀਕ ਹੈ, ਠੀਕ ਹੈ ਜੀ।
ਹਾਂ, ਰਾਜੂ ਐਨ ਪੁੱਤ ਖੋਲ ਦੀ। ਉਹਦਾ ਵੇਖੋ ਭਾਈ ਸਿੰਗ ਕੁਆਲਿਟੀ ਸ਼ੇਰੇ ਵੀਰ ਝੋਟੀ ਦੀ, ਝੋਟੀ ਕੱਦ ਵਜਨ ਵੇਖੋ ਕਿੰਨਾ ਹੈ।
ਨਹੀਂ, ਚੰਗੀ ਝੋਟੀ ਆ ਝੋਟੀ ਚੰਗੀ।
ਹੈਂ
ਲਓ ਬਾਈ ਜੀ, ਕਰੋ ਚੈੱਕ, ਕੱਦ
ਚਲੋ ਇਹ ਵੀ ਚੈੱਕ ਪਾਸ ਹੋ ਜਾਂਦੀ ਪਤਾ
ਅੱਜ ਮੇਰੇ ਵੀਰ ਨੇ ਕਿਹਾ ਆਲੂਆਂ ਦੇ ਭਾਅ ਦੇ ਦੇਣੀਆਂ ਹੈ।
ਵਜਨ ਬਹੁਤ ਹੀ ਚੰਗਾ ਵਾ ਤੇ ਆਲੂਆਂ ਦੇ ਭਾਅ ਹੀ ਅੱਜ ਬਾਈ ਕਹਿੰਦਾ
ਆਲੂਆਂ ਦੇ ਭਾਅ ਦੇ।
ਹਾਂਜੀ, ਆਲੂ ਬੜੇ ਮਹਿੰਗੇ ਜੇ ਗੁਰੂ, ਉਦਾਂ ਸੱਚ।
ਕਿ। ਅੱਛਾ ਜੀ, ਠੀਕ।
ਆਹੋ,
ਲਓ ਬਾਈ ਜੀ, ਕਰੋ ਚੈੱਕ, ਕੱਦ ਕਾਠ ਚੰਗਾ ਵਾ ਤੇ ਇਸ ਟਾਈਮ ਜਿਹੜਾ 5 ਲੀਟਰ ਬਿਲਕੁਲ ਦੁੱਧ ਤਿਆਰ ਆ ਤੇ ਯਾਨੀ ਕਿ 1.75, 45 ਕੁ ਦਿਨਾਂ ਦੇ ਆਸ-ਪਾਸ ਜਿਹੜਾ ਟਾਈਮ ਇਹਨੂੰ ਟੀਕਾ ਭਰਾਈ ਨੂੰ ਹੋ ਗਿਆ ਵਾ। ਤੇ ਬਾਈ ਕਹਿੰਦਾ ਕਿ ਸ਼ੱਕ ਦੇ ਵਿੱਚ ਆਪਾਂ ਚੈੱਕ ਕਰਾਈਏ, ਡਾਕਟਰ ਦੱਸ ਗਿਆ ਵੀ ਸ਼ੱਕ ਦੇ ਵਿੱਚ ਹੈਗਾ ਵਾ।
ਹਾਂ।
ਬਾਕੀ ਅੱਗੋਂ ਕਿਸਮਤ ਕਿਸੇ ਵੀਰ ਭਰਾ ਦੀ, ਤੇ ਸ਼ੱਕ ਦੇ ਵਿੱਚ ਚਲੋ 100% ਹੀ ਪਸ਼ੂ ਨਿਕਲ ਆਉਂਦਾ ਵਾ।
ਬਾਕੀ ਵਜਨ ਬੜਾ ਝੋਟੀ ਦਾ। ਹਾਂਜੀ,
ਤੇ ਬਾਈ ਮੁੱਲ ਇਹਦਾ ਫਿਰ?
ਮੁੱਲ ਜਾਇਜ਼ ਪਾ ਦਈਏ।
ਹਾਂਜੀ
ਮੁੱਲ ਮੰਗਣ ਨੂੰ 60, 55, 50 ਦੀ ਦੇ ਦਈਏ ਭਾਜੀ,
ਸ਼ੇਰੇ ਵੀਰ।
ਨਹੀਂ, 50 ਦੀ ਨਾ ਦਈਏ, ਖਾਲੀਆਂ ਦੇ ਹਿਸਾਬ ਨਾਲ ਹੀ ਕਰ ਦਈਏ।
48 ਦੀ ਦੇ ਦਈਏ ਫਿਰ ਸ਼ੇਰੇ ਵੀਰ।
ਨਹੀਂ, ਉਹ ਭਾਅ ਦੇ ਦਈਏ, ਜੇ ਕਿਸੇ ਦੇ ਵੀਰ ਭਰਾ ਦੇ ਨਾਮ ਹੀ ਨਿਕਲੇ ਤਾਂ ਵੀ ਓਨੇ ਦੀ ਵਿਕ ਜੇ।
ਆ ਸ਼ੇਰਾ, ਚੱਲ ਸ਼ੇਰੇ ਵੀਰ,
ਅੱਛਾ ਅੱਛਾ,
ਹਾਂਜੀ,
ਜੋ ਸ਼ੇਰੇ ਨੇ ਕਹਿਤਾ ਉਹ ਉਹਨੇ ਦੀ ਦੇ ਦੇਣੀ ਅੱਜ।
ਕਿੰਨੇ 48 ਗਿਆ ਤੂੰ?
ਠੀਕ ਹੈ ਠੀਕ ਹੈ।
ਮੈਂ 48 ਯਾਰ,
ਲਾਸਟ ਹਾਂ ਨਾ 44,000 ਦੀ, 200 ਛੋੜ ਕਰਦੀ, 44 ਦੀ ਦੇ।
44,000 ਦੀ। ਚੱਲ ਜੇ ਵੀਰ ਨੇ ਕਹਿਤਾ ਤੇ ਕੋਈ 200 ਛੋਟ ਕਰੀਏ, ਇਹਨਾਂ ਦੀ ਵੇਚ ਜਾਣੀ।
ਇੰਨੇ ਦੀ ਵੀਰ ਜੀ ਨਾ ਵੀ ਨਿਕਲੇ ਤਾਂ ਵੀ ਵਿਕ ਜਾਣੀ ਕਿਸੇ ਨਾ ਕਿਸੇ ਪਾਸੇ,
ਆਹੋ, ਕੱਦ
ਹਾਂਜੀ
ਭਾਵੇਂ ਕੱਦ ਵਜਨ ਚੰਗਾ।
ਵਜਨ ਵੀ ਚੰਗਾ ਵਾ, ਕੱਦ ਵਜਨ ਵੀ ਚੰਗਾ ਤੇ ਹੈ ਵੀ ਗਾਂ ਚੰਗੇ ਰਿਕਾਰਡ ਵਾਲੀ ਆ।
ਹਾਂ, ਠੀਕ ਆ, ਕੋਈ ਨਹੀਂ, ਵੀਰ ਨੇ ਕਹਿਤਾ ਨਾ 200 ਰੁਪਈਆ ਵੀਰ ਨੇ ਹੁਣ ਛੋੜ ਗਿਆ ਜੇ, ਸੁਣ ਲਓ।
ਅੱਛਾ ਜੀ,
ਆਹੋ, ਕਈ ਵੀਰ ਮੁੜ ਕੇ ਕਹਿੰਦੇ 500 ਕਰ ਦਿਓ।
ਠੀਕ ਹੈ ਠੀਕ ਹੈ। ਲਓ ਬਾਈ ਜੀ,
ਨਹੀਂ, ਬਿਲਕੁਲ ਜਾਇਜ਼ ਕਰਕੇ ਆ।
ਹਾਂਜੀ
44,000 ਚੋਂ 200 ਰੁਪਇਆ ਛੋਟ ਕਰਾਤੀ ਆ ਬਾਈ ਸ਼ੇਰੇ ਨੇ ਤੇ ਬਿਲਕੁਲ ਹੀ ਜਾਇਜ਼ ਮੁੱਲ ਕਰਾਤਾ ਵਾ ਵੀਰ ਨੇ।
ਹਾਂਜੀ
ਤੇ ਆ ਜਾਓ ਬਾਈ ਹੁਣ ਦੂਜੇ ਨੰਬਰ ਤੇ, ਦੱਸਿਓ ਭਾਜੀ ਇਹਦੇ ਬਾਰੇ।
ਹਾਂਜੀ ਹਾਂਜੀ। ਇਹ ਵੀਰ ਜੀ ਹੈਗੀ ਜੇ 5.5 6 ਮਹੀਨੇ ਦੀ ਗੱਭਣ ਤੇ ਦੁੱਧ ਦੇ ਥੱਲੇ ਲੀਟਰ 5 ਤੋਂ ਪਲੱਸ ਹੀ ਹੈ, ਦੁੱਧ ਤੇ ਵੱਧ ਹੀ।
ਅੱਛਾ ਜੀ,
ਇਹ ਮੰਨ ਲਓ ਇਹਦੀ ਕੱਟੀ ਨਹੀਂ ਦਿੱਤੀ ਵੀਰ ਉਹਨਾਂ ਨੇ, 7 ਕਿਲੋ ਦੁੱਧ ਹੀ ਇਹਦੇ ਥੱਲੇ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ, ਖੋਲੀ ਵੀਰ ਰਾਜੂ।
ਰਾਜੂ ਦਾ ਇੱਕ ਵਾਰੀ
6.5 ਦੀ ਚੈੱਕ ਪਾਸ।
ਨਹੀਂ, 5.5 6 ਦੀ।
ਸਿੱਧਾ ਨਾਮ ਹੀ ਦੱਸੀਏ ਹਨਾ?
ਹਾਂਜੀ,
ਠੀਕ ਹੈ ਠੀਕ ਹੈ।
ਰਾਜੂ ਦਾ ਪੂਰਾ ਨਾਮ ਹੀ ਇੱਕ ਵਾਰੀ ਦੱਸੀਏ, ਲੋਕ ਗਲਤ ਨਾ ਸਮਝਣ।
ਰਾਜੂ ਦਾ।
ਹਾਂ ਹਾਂ।
ਆਹੀ ਬਾਅਦ ਚ ਕਹਿਣ ਵੀ ਉਧਰੋਂ ਬਿਹਾਰ ਲੋ ਆਇਆ।
ਹਾਂਜੀ ਹਾਂ, ਨਹੀਂ ਨਹੀਂ, ਮੈਂ ਦੱਸ ਦੇ ਭਰਾ ਹੈ ਆਪਣਾ ਪਿੰਡੋਂ ਹੀ ਆ
ਆਹੋ। ਹਾਂ, ਉਹੀ ਨਾ।
ਪਿੰਡੋਂ ਹੀ।
ਤੇ ਦੱਸ ਦਿੰਦਾ ਮੈਂ ਸਾਰਾ ਇਹਦੇ ਬਾਰੇ।
ਇਹ ਮੁੰਡਾ
ਆਹੋ, ਇਹਦੇ ਬਾਰੇ।
ਲਓ ਜੀ,
ਵਿਆਹਣਾ ਅਸੀਂ ਅਜੇ।
ਇਹ
ਕਰੋ ਚੈੱਕ, ਪਿੱਠ
ਆਹ।
ਸਾਡਾ ਰਾਜੂ ਵਿਆਹੁਣ ਵਾਲਾ ਏ।
ਪੁੜਾ ਬਹੁਤ ਹੀ ਚੌੜਾ ਲੱਗਾ ਵਾ ਤੇ 5.5 ਮਹੀਨਿਆਂ ਦੀ ਇਹ ਵੀ ਚੈੱਕ ਪਾਸ ਆ ਤੇ 6 ਲੀਟਰ ਜਿਹੜਾ ਇੱਕੋ ਵੀ ਦੁੱਧ ਤਿਆਰ ਆ
ਆਹੋ ਹੀ।
ਨਹੀਂ ਭਾਈ, ਬੋਲੇਗਾ ਵਿੱਚ ਬੋਲੇਗਾ।
ਤੇ ਕੱਦ ਕਾਠ ਬਹੁਤ ਹੀ ਤਗੜਾ ਵਾ।
ਰਾਜੂ ਦੇ।
ਸਿੱਖ ਗਿਆ ਪੰਜਾਬੀ ਪੂਰੀ।
ਓਏ ਭਾਜੀ, ਸਾਡੇ ਰਾਜੂ ਨੇ ਨਾ ਬਾਂਹ ਦੇ ਨਾਲ ਗਲਤ ਲਿਖਾਇਆ ਏ।
ਅੱਛਾ ਅੱਛਾ, ਠੀਕ ਹੈ ਠੀਕ।
ਆਹੋ
ਲਓ ਬਾਈ ਜੀ, ਕਰੋ ਚੈੱਕ, ਥਣ ਭਾਂਡਾ ਤੁਹਾਨੂੰ ਲਾਗੇ ਤੋਂ ਕਰਾਉਂਦੇ ਆ ਚੈੱਕ।
ਹਾਂਜੀ,
ਤੇ ਬਾਈ ਸੱਜਰ ਨੇ ਕਿੰਨਾ ਭਰਿਆ ਦੁੱਧ ਫਿਰ?
ਸੱਜੇ ਵੀਰ 12 ਤੋਂ ਪਲੱਸ ਝੋਟੀ ਦਿੰਦੀ ਜੀ ਦੁੱਧ।
ਠੀਕ ਹੈ। ਲਓ ਬਾਈ ਜੀ, 12 ਤੋਂ ਪਲੱਸ ਜਿਹੜਾ ਦੁੱਧ ਸੱਜਰ ਨੇ ਤੇ ਕੱਦ ਕਾਠ ਤੇ ਪਿੱਠ ਪੁੜਾ ਵੀ ਬਹੁਤ ਚੌੜਾ ਵਾ।
ਬਾਕੀ ਵਜਨ ਵੇਖ ਲਓ, ਝੋਟੀ ਜਾਤ ਨਸਲ ਕਿੰਨੀ ਆ।
ਤੇ ਇਹਦਾ ਮੁੱਲ ਭਾਜੀ ਫਿਰ?
ਇਹਦਾ ਵੀ ਜੇ ਮੰਗਣ ਨੂੰ 70 ਮੰਗੀਏ, 65 ਦੀ ਦੇ ਦਈਏ।
ਅੱਛਾ ਜੀ, ਸ਼ੇਰੇ ਭਾਜੀ ਦੱਸੋ ਤੁਸੀਂ।
ਇਹ ਵੀ ਕਰ ਦਈਏ ਜਾਇਜ਼ ਜੀ।
ਸ਼ੇਰੇ ਵੀਰ ਕਰਦੇ ਤੂੰ ਆਪ ਹੀ।
ਅੱਜ ਮੈਂ ਖੱਪੇ ਡਾ ਦੇਣੇ ਫਿਰ ਮੁੜ ਕੇ ਨਾ ਮੈਨੂੰ ਵੀਡੀਓ ਬੰਦ ਹੋਣ ਤੋਂ ਬਾਅਦ ਆ ਕੇ ਗੁਰੂਆ ਲੇਸ ਲਵਾਤੀ।
ਨਹੀਂ, ਡਾ ਦੇ ਡਾ ਦੇ।
ਜਾਣ ਦੋ ਜਾਇਜ਼ ਜੀ ਫਿਰ।
ਸ਼ੇਰੇ ਵੀਰ ਨੇ ਜੋ ਕਹਿਤਾ ਠੀਕ ਹੈ।
ਆਹੋ, ਸਹੀ ਗੱਲ ਆ।
ਸ਼ੇਰੇ ਜੋ ਤੂੰ ਕਹਿਤਾ, ਆਲੂਆਂ ਦੇ ਭਾਅ ਤੋਂ ਗਿਆ ਹੀ ਹੋਣਾ।
ਮੇਰੀਆਂ ਛੋਟਾਂ ਆਲੂਆਂ ਦੇ ਭਾਅ।
ਆਹੋ, 60 ਦੀ।
ਇਹ ਜਾਣ ਦੇ 60 ਦੀ ਫਿਰ, 60 ਦੀ ਜਾਣ ਦੇ।
ਚੱਲ ਠੀਕ, ਵੀਰ ਨੇ ਜੇ 60 ਦੀ ਕਹਿਤਾ, 60 ਦੀ ਆਪਾਂ ਦੇ ਦੇ।
ਲਓ ਬਾਈ ਜੀ, 60,000 ਦੀ ਤੇ ਤੋਕੜ ਗੱਭਣ ਆ ਤੇ 12 ਤੋਂ ਪਲੱਸ
ਮੈਂ ਭਰਾਵਾਂ ਨਾਲੋਂ ਵੱਧ ਕੱਖ ਨਹੀਂ ਹੁੰਦਾ, ਠੀਕ ਹੈ ਕਿ ਨਹੀਂ?
ਨਹੀਂ
ਸ਼ਾਇਦ 1000 2000 ਵੱਧ ਗਈ ਤੇ ਘਟ ਗਈ ਹਨਾ।
ਜਿਹੜਾ ਦੁੱਧ ਇਹਨੇ ਸੱਜਰ। ਆਹ ਇਹ ਤਾਂ ਗੱਲ ਹੈਗੀ, ਚਲੋ ਪ੍ਰੇਮ ਪਿਆਰ ਵੀ ਬੜਾ ਤਗੜੀ ਸ਼ੈ ਹੁੰਦੀ
ਹਾਂ ਬਸ,
ਨਹੀਂ, ਚੰਗੀ
ਆ।
ਨਾਲੇ ਪਤਾ ਕੀ ਆ,
ਝੋਟੀ, ਕੱਦ ਵਜਨ ਵਾਲੀ ਆ।
ਹਾਂਜੀ ਹਾਂਜੀ
ਮੰਨ ਲਓ ਵੀਰ ਆ ਸ਼ੇਰਾ ਆਪਣਾ, ਵੀਰ ਮਾਲ ਬੜੇ ਭਾਅ ਨਾਲ ਪਾਉਂਦਾ, ਸਹੀ ਆ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਤੇ ਲੈਣਾ ਵੀ ਇਹਨੇ ਬੜਾ ਬਹਿ ਕੇ ਹੁੰਦਾ, ਜਿਹਦੇ ਘਰ 70 ਦਾ ਡੰਗਰ, ਇਹਨੇ ਕਹਿਣਾ ਹੁੰਦਾ 50 ਦੀ ਮਿਲੇ।
ਚਲੋ ਜੇ ਅੱਗੋਂ ਆਪਾਂ ਸਸਤੀ ਲਵਾਂਗੇ ਤੇ ਸਸਤਾ ਕਿਸੇ ਨੂੰ ਗਾਂਹ ਦੇ ਦਾਂਗੇ।
ਨਹੀਂ, ਫੇਰ ਹੀ ਕਿਸੇ ਨੂੰ ਦਵਾਂਗੇ ਕਿ
ਹਨਾ ਵੀ?
ਹਾਂ,
ਸਹੀ ਗੱਲ ਹੈ, ਫੇਰ ਹੀ ਦਵਾਂਗੇ ਜੇ ਪਿੱਛੇ।
ਤੇ ਫਿਰ ਨਹੀਂ, ਫਿਰ ਤੂੰ ਧੱਕਾ, ਇਹ ਧੱਕਾ ਕਰਦਾ ਨਾ ਫਿਰ। ਇੱਕ ਬੰਦੇ ਦਾ ਸੋਚਦਾ, ਅਗਲੇ ਦਾ ਨਹੀਂ ਨਾ ਸੋਚਦਾ।
ਨਹੀਂ ਦੋਵਾਂ ਪਾਸੇ ਹੋ ਜਾਂਦਾ ਵਾ।
ਨਹੀਂ, ਹੁਣ ਮੈਂ ਤੈਨੂੰ ਮਹੀਂ ਦੇ ਪੈਸੇ ਲਾਉਂਦਾ, ਮੈਨੂੰ ਦੇ।
ਮੰਨ ਲਓ ਜੇ ਖਿੱਚ ਕੇ ਲੈ ਲਿਆ ਅੱਗੇ ਆਪਾਂ ਉਸ ਹਿਸਾਬ ਨਾਲ ਦੇ ਦੇਣਾ।
ਨਹੀਂ, ਹੁਣ ਤੁਸੀਂ ਮੈਨੂੰ ਲਾਉਣ ਦੇ ਤੇ ਡੇ ਜੇ, ਵੱਡੀ ਮੈਂ ਮੰਗਣ ਡਿਆ ਵੀਰ 20 ਕਿਲੋ ਵਾਲੀ।
ਹੁਣ ਮੈਂ ਵੱਡੀ ਮਹੀਂ ਤੇ ਤੂੰ ਮੈਨੂੰ ਸਸਤੀ ਕਿਉਂ ਨਹੀਂ ਦੇਣ ਦਿਆ?
ਅੱਛਾ ਜੀ। ਆਹਾ,
ਹਾਂ,
ਸਸਤੀ ਯਾਰ, ਹੁਣ ਮੈਂ ਦੱਸ ਕਿੱਦਾਂ ਦੇ ਦਾਂ ਤੈਨੂੰ?
ਉਹਨੇ ਪਿੱਛੋਂ ਮਹਿੰਗੀ ਲਿਆਂਦੀ।
ਮੈਂ ਪਿੱਛੋਂ ਮਹਿੰਗੀ ਲੈ ਕੇ ਆਇਆ।
ਠੀਕ ਹੈ। ਲਓ ਵੀ ਆ ਜਾਓ ਜੇ ਤੀਜੇ ਨੰਬਰ ਤੇ ਦੁੱਧ ਦਾ ਡਰਮ ਆ,
ਵੇਖੋ ਭਾਜੀ, ਇਹ ਸ਼ੇਰੇ ਕੀ ਆ, ਸ਼ੇਰਾ ਦੱਸੂ ਸਾਰਾ ਕੁਛ ਇਹਦੇ ਬਾਰੇ।
ਨਹੀਂ, ਮਹੀਂ ਚੰਗੀ ਆ।
ਸ਼ੇਰੇ ਦੱਸ ਇਹਦੇ ਬਾਰੇ ਤੂੰ ਆਪ ਹੀ।
ਦੁੱਧ ਦਾ ਡਰਾਮਾ।
ਨਹੀਂ ਵੀਰ ਜੀ, ਇਹ 8.5 ਮਹੀਨੇ ਦੀ ਗੱਭਣ ਆ।
ਹਾਂਜੀ
ਅੱਛਾ ਜੀ,
ਸਾਰਾ ਕੁਝ ਮੈਨੂੰ ਜੋ ਜੋ ਵੀਰ ਨੇ ਦੱਸਿਆ ਵਾ।
ਹਾਂਜੀ
ਤੇ 10 ਕਿਲੋ ਇਸ ਟਾਈਮ ਤੇ ਲੀਟਰ ਵਾਲਾ ਦੁੱਧ ਆ, ਬਿਲਕੁਲ ਤਿਆਰ ਜਿਹੜਾ
ਹਾਂਜੀ, ਬਿਲਕੁਲ ਤੇ
8.5 ਮਹੀਨੇ ਥੱਲੇ, 8
ਬਿਲਕੁਲ।
ਹਾਂ
8.5 ਮਹੀਨੇ ਚੈੱਕ ਪਾਸ।
ਮੈਂ ਹੋ ਸਕਦਾ ਜਿਹੜਾ ਇਸ ਟਾਈਮ ਤੇ ਮੰਨ ਲਓ 10 ਕਿਲੋ ਦੁੱਧ ਆ ਤੇ 20 ਕਿਲੋ ਦੁੱਧ ਤੋਂ ਘੱਟ ਇਹਨੇ ਸੱਜਰ ਨੇ ਕੀ ਕੱਢਿਆ ਹੋਊ?
ਸ਼ੇਰੇ ਵੀਰ 20, ਹਾਂ ਦਿੰਦੀ 20 ਜੇ, 20 ਦਿੰਦੀ ਆ। ਮੈਂ ਚੈੱਕ
ਠੀਕ
ਨਹੀਂ, ਉਹ ਵੀ ਮੈਂ
ਪਾਸ ਵੀ
ਹੈ, ਠੀਕ ਹੈ।
ਅੰਦਾਜ਼ਾ।
ਕਰਾਈ ਆ ਮੈਂ ਆ ਮੈਂ।
ਲਓ ਬਾਈ ਜੀ, ਸੱਜਣਾ ਜਿੰਨਾ ਦੁੱਧ ਇਸ ਟਾਈਮ ਦੇਂਦੀ ਆ ਤੇ
ਹਾਂਜੀ ਹਾਂਜੀ,
ਬਾਕੀ
8.5 ਮਹੀਨੇ ਦੀ ਚੈੱਕ ਪਾਸ।
ਆ ਭਾਜੀ ਚੈੱਕ ਪਾਸ ਜੇ, ਆ ਵੇਖਿਓ।
ਲਓ ਬਈ, ਆ ਬਾਈ ਨੇ ਚੈੱਕ ਪਾਸ ਦੀ ਵੀਡੀਓ ਵੀ ਬਣਾਈ ਆ।
ਆ ਇਹ ਦੱਸਿਆ ਵੀ 8 ਤੋਂ ਬਾਹਰ ਹੀ ਆ। ਆ ਨਹੀਂ ਨਹੀਂ, ਚੰਗੀ ਗੱਲ ਹੈ ਭਰਾਵਾ।
ਠੀਕ ਜੀ।
ਠੰਡਾ ਟੀਕਾ ਵੀ ਲਵਾਤਾ ਜੀ।
ਠੀਕ ਹੈ, ਠੀਕ ਹੈ ਜੀ।
ਮੈਂ ਨਾ ਵੀਰ ਹੈਰਾਨ ਹਾਂ, ਵੀਰ ਹੋਣਾ ਮੈਨੂੰ ਕਿਹਾ ਸੀ ਵੀ 20 ਕਿਲੋ ਸਾਡੀ ਮੈਂ ਦੁੱਧ ਦਿੰਦੀ ਆ।
ਬਾਕੀ ਪਤਾ ਕੀ ਗੱਲ ਹੈ, ਜਾਤਕਾ ਦੀ ਦੁੱਧ ਕੱਢਦੀ ਆ ਤੇ ਮਹੀਂ
ਅੱਛਾ ਜੀ।
ਬਾਕੀ ਚੱਡਾ ਹੁਣ ਵੇਖ ਲਓ ਭਾਜੀ, ਇਹਨਾਂ ਸੱਜਣਾ ਮਈਆਂ ਥੱਲੇ ਨਹੀਂ ਹੁੰਦਾ।
ਦੀ ਬੂਥੀ ਬਾਥੀ ਦੀ ਬੜੀ ਬਰੀਕੀ ਆ।
ਤੇ ਸੱਜਣਾ ਤੋਂ ਵੱਧ ਦੁੱਧ ਦੇਂਦੀ ਆ ਤੇ।
ਸੱਜਣਾ ਤੋਂ ਵੱਧ ਅਸੀਂ ਹੁਣ ਇਹਨੂੰ ਹਿਸਾਬ ਨਾਲ ਘਟਾਉਣ ਡਏ ਜੇ, ਵੰਡ ਕੋਈ ਨਹੀਂ ਜੀ, ਬਿਨਾਂ ਵੰਡ ਤੋਂ।
ਅੱਛਾ ਜੀ, ਬਿਨਾਂ ਵੰਡ ਤੋਂ ਹੀ 10 ਲੀਟਰ।
ਵੀਰ ਹੋਣੀ ਕਹਿੰਦੇ 14 ਕਿਲੋ ਦੁੱਧ ਹੀ
ਅੱਛਾ ਜੀ।
ਧਿਆਨ ਨਾਲ।
ਤੇ ਮਹਾਂ ਕਿਤੇ 10 ਤੇ ਲਿਆਂਦੀ ਇਹੀ।
ਠੀਕ ਹੈ, ਠੀਕ ਹੈ। ਆਹ ਟਾਈਮ ਤੇ ਪਿੱਛੇ ਰਹਿ ਗਿਆ 1.5 ਮਹੀਨਾ।
ਤੇ ਕਹਿੰਦੇ ਵੀ ਵਲੈਤਨ ਗਾਂ ਆ, ਇਹਦੇ ਕੋਲ ਬੈਠਾ ਨਹੀਂ ਜਾਂਦਾ ਹੁੰਦਾ 4 ਦਿਨ ਪਹਿਲਾਂ ਹੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੰਗੇ ਤਗੜੇ ਕੱਦ ਕਾਠ ਵਾਲੀ ਆ ਤੇ 20 ਲੀਟਰ ਜਿਹੜਾ ਦੁੱਧ ਇਹਨੇ ਸੱਜਰ ਨੇ ਭਰਿਆ ਵਾ।
ਟਾਈਮ ਵੇਖੋ ਭਾਜੀ, ਟਾਈਮ ਹੁਣ 8 ਵਜੇ ਆ ਤੇ 4:30 5 ਵਜੇ ਦੀ ਚਵਾਈ ਜੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਤੇ ਬਾਕੀ ਕੱਦ ਕਾਠ ਵੀ ਤੇ ਜੈਡ ਬਲੈਕ ਪਿਓਰ ਨਸਲ ਦੇ ਵਿੱਚ ਆ ਗਈ ਆ, ਮੋਹਰਾ ਨਸਲ ਦੀ।
ਹਾਂ, ਇਹ ਨਾ ਕੋਈ ਵੀਰ ਕਹੇ ਖਰੇ ਡੱਕੀ ਆ।
ਤੇ ਬਾਈ ਕਿੰਨਵੇਂ ਸੂਏ ਲਈ ਗੱਭਣ ਇਹ?
ਇਹ ਤੀਸਰੇ ਲਈ ਵੀਰ ਜੀ ਝੋਟੀ ਗੱਭਣ ਜੇ ਤੇ 2 ਲੱਖ ਤੇ 26,000 ਦੀ ਪਹਿਲੇ ਸੂਏ ਆਈ ਜੀ ਉਧਰੋਂ।
ਠੀਕ ਆ, ਠੀਕ ਹੈ। ਤੀਸਰੇ ਸੂਏ ਲਈ ਬਾਈ। ਅੱਛਾ ਜੀ।
ਪਹਿਲੇ ਸੂਏ ਨੇ 17 ਕਿਲੋ ਦੁੱਧ ਦਿੱਤਾ ਸੀ ਤੇ ਦੂਜੇ ਸੂਏ ਵੀਰ ਕਹਿੰਦਾ ਵੀ 20 ਲੀਟਰ ਦੁੱਧ ਦਿੱਤਾ ਇਹਨੇ ਝੋਟੀ।
ਠੀਕ ਹੈ, ਠੀਕ ਹੈ ਜੀ। ਅੱਛਾ, ਤਾਂ ਐਤਕੀ ਫਿਰ ਪਲਾਸੀ ਚ ਪਾਊਗੇ।
ਐ ਪਲੱਸ ਚ ਆਊਗੀ। ਬਾਕੀ ਆਪਾਂ ਵੇਖਣ ਹੀ ਰਹੇ ਭਾਜੀ, ਵੇਖੋ ਕੀ ਤੇ ਵਜਨ ਵੇਖੋ, ਝੋਟੀ ਕੱਲੀ ਗੱਡੀ ਚ ਆਉਣੀ ਆ।
ਠੀਕ ਹੈ, ਠੀਕ। ਹਾਂਜੀ ਹਾਂਜੀ। ਲਓ ਬਾਈ ਜੀ, ਕਰੋ ਚੈੱਕ, ਪੰਡਾਂ ਪਾਈਆਂ ਵਾ ਕਰਮ ਵਾਲੀ ਨੇ।
ਨਹੀਂ, ਮਹੀਂ ਉਹੀ ਚੀਜ਼ ਆ ਜਿਹੜੀ ਮੈਂ ਵੀਰ ਜੀ ਵੱਡੀ ਮਹੀਂ ਨਹੀਂ ਤੇ
ਹਾਂ ਹਾਂ,
ਹਾਂਜੀ ਹਾਂਜੀ।
ਗੱਭਣ ਜਿਹੜੀ ਪਾਉਣ ਦਿਆਂ ਜਿਹੜਾ ਮੈਂ।
ਬਾਕੀ ਵੇਖ ਲਓ ਵੀ ਮੇਰੇ ਹਿਸਾਬ ਨਾਲ ਸਿਰ ਆ ਵੇਖੋ ਭਾਜੀ, ਸਿਰ ਤੋਂ ਲੈ ਕੇ ਤੇ ਪੂਛ ਤੱਕ ਨਹੀਂ ਕੋਈ ਵਾਲ ਚਿੱਟਾ।
ਇਧਰੋਂ ਦਿਖਾਇਓ ਵੇ ਕਰਾਂ। ਪਿਓਰ ਜੈਡ ਬਲੈਕ ਆ ਤੇ ਪੰਡਾਂ ਪਾਜੂਗੀ ਕਰਮ ਵਾਲੀ ਜਿੱਦਣ ਸੂਗੀ।
ਹਾਂਜੀ ਹਾਂਜੀ ਹਾਂਜੀ,
ਨਹੀਂ, ਯਾਦ ਵਾਲੀ ਮੱਝ ਦੇ ਪੱਖਾ ਮੇੜ ਕੇ ਲੈ ਜੇ ਕੋਈ ਵੀਰ ਭਰਾ।
ਲਓ ਬਾਈ ਜੀ, ਲਾਗੇ ਤੋਂ ਕਰੋ ਚੈੱਕ ਤੁਸੀਂ।
ਇਹ ਸ਼ੇਰਾ ਕਹਿੰਦਾ ਹੁੰਦਾ ਵੀ ਦੁੱਧ ਦਾ ਡਰਾਮਾ ਹਨਾ ਸ਼ੇਰੇ?
ਦੁੱਧ ਦਾ ਡਰਾਮਾ।
ਹਾਂਜੀ ਹਾਂਜੀ ਹਾਂਜੀ।
ਹਾਂ, ਹੈ ਇਹ ਡਰਾਮਾ।
ਲਓ ਬਾਈ ਜੀ, ਜਿਹਨੇ ਤਿੰਨ ਪਸ਼ੂ ਰੱਖਣੇ ਇੱਕ ਹੀ ਉਹਦੇ ਵਾਸਤੇ ਕਾਫੀ ਹੈ।
ਇਹ ਪੈਪਾਂ ਵੀਰ ਜੀ ਇਹਦੀਆਂ ਵਿਖਾਇਓ ਦੁੱਧ ਵਾਲੀਆਂ, ਵੇਖੋ ਕੁੜੀ ਇਹ ਅੱਜ ਤਾਂ 12 ਇੰਚ ਦਾ ਪੈਪ ਹੁੰਦਾ ਹੈ, ਵੇਖੋ।
ਆ ਚੁੱਕਿਓ ਮੜੀ ਤਾਂ ਫੁਲਕਾਰੀ।
ਲਓ ਬਾਈ ਜੀ, ਕਰੋ ਚੈੱਕ, ਐ ਡਾਇਰੈਕਟ ਪੈਪਾਂ ਭਰੀਆਂ ਰੱਬ ਨੇ ਇਹਦੇ ਵਿੱਚ, ਕਮਾਲ ਹੀ ਕੀਤੀ ਸਹੀ ਇਹਦੇ ਵਿੱਚ ਵੀ।
ਡਾਇਰੈਕਟ ਰੱਬ ਨੇ ਵੇਖ ਲਓ ਕਿਤੇ ਪੁਰਜਾ ਹੀ ਇਹੋ ਜਿਹਾ ਲਾ ਛੱਡਿਆ ਵਿਚਾਰੀ ਨੂੰ।
ਤੇ ਫੇਸ ਫੂਸ ਵੀ ਕਰੋ ਚੈੱਕ, ਹੈ ਜਾਤ ਕਾਰ ਵਾਲੀ ਆ।
ਇਹ ਹਾਂਜੀ, ਇਹ ਲਾ ਕੇ ਵਿਖਾ ਦਈਏ ਫੁਲਕਾਰੀ, ਕਈ ਵੀਰ ਕਹਿੰਦੇ ਨੇ ਵਿਖਾਈ ਨਹੀਂ।
ਲਾ ਲਓ, ਲਾ ਲਓ।
ਤੇ ਕੋਈ ਨਹੀਂ ਲਾ ਦੋ।
ਵੇਖੋ ਇਹ ਚਮੜੀ ਵੇਖੋ।
ਲਓ ਬਾਈ ਜੀ, ਕਰੋ ਚੈੱਕ, ਕੱਦ ਕਾਠ ਤੇ ਪ੍ਰਿੰਟ ਪੂਰਾ
ਨਹੀਂ, ਪੂਰੀ ਰਾਜੀ ਮਹੀਂ ਤੇ।
ਹਾਂ
ਐਨ ਮੰਜਾ ਡਹਿੰਦਾ ਵਾ ਕਰਮ ਵਾਲੀ ਦੇ।
ਹਾਂਜੀ,
ਇਧਰਲੀ ਸਾਈਡ ਤੋਂ ਵੀ ਦਿਖਾਇਓ, ਦੋਵਾਂ ਸਾਈਡਾਂ ਦੇ ਪੈਪਾਂ ਵੇਖੋ ਤੁਸੀਂ, ਐ ਡਾਇਰੈਕਟ ਫਿੱਟ ਕੀਤੀਆਂ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਆ।
ਚਰਨਜੀਤ ਭਾਜੀ ਵਿਖਾ ਦਿਓ। ਖੁਸ਼ ਹੋ ਜਾਂਦੀ ਰੂਹ ਇਹੋ ਜਿਹਾ ਪਸ਼ੂ ਵੇਖ ਕੇ। ਹੈਂ ਹਾਂਜੀ।
ਤੇ ਬਾਈ ਇਹਦੇ ਹਰ ਮੁੱਲ ਦੀ ਗੱਲ ਕਰੀਏ ਤੇ
ਇਹਦਾ ਵੀਰ ਜੀ ਹੁਣ ਵੇਖ ਲਓ ਕਿ ਡੇਢ ਕੁ ਮਹੀਨੇ ਨੂੰ ਫੇਰ ਕਿੰਨੇ ਦੀ ਮਹੀਂ? 2.5 ਲੱਖ ਦੀ ਆ ਹੈਗੀ ਨਾ।
ਫੇਰ ਹੈਗੀ, ਸਹੀ ਗੱਲ ਹੈ। ਹਾਂਜੀ।
ਤੇ ਹੁਣ ਆਪਾਂ ਮਹੀਂ ਦੇ ਦਈਏ 1,10,000 ਦੀ। ਹੈ ਹਾਂਜੀ।
ਅੱਛਾ ਜੀ। ਲਓ ਬਾਈ ਜੀ, 1,10,000 ਜੀ ਤੇ ਸੱਜਰਾਂ ਨੂੰ ਪਰੇ ਕਰਨ ਦੀ ਆ।
ਹਾਂ, ਇਹ ਕਰ ਦਈਏ ਥੋੜਾ ਬਹੁਤਾ ਹੋਰ।
ਕਰੋ ਕਰੋ।
ਪੰਜ ਹੀ ਛੱਡੀਏ, ਇੱਕ ਪੰਜ ਦੀ ਦਈਏ, ਪੰਜ ਦੀ ਦਈਏ,
ਹਾਂਜੀ, ਇੱਕ ਪੰਜ ਦੀ ਸ਼ੇਰੇ ਵੀਰ ਵੇਖ ਲਾ, ਸ਼ੇਰੇ ਵੀਰ ਜਿਸ ਤਰ੍ਹਾਂ ਤੈਨੂੰ ਚੰਗਾ ਲੱਗਦਾ।
ਹੋਰ ਹੋਰ ਹੋਰ
ਪੰਜ ਦੀ ਦਈਏ,
ਹੋਰ ਕਰ ਦਈਏ, ਵੇਖ ਲਓ ਵੀਰ ਕਹਿੰਦਾ ਹੋਰ ਕਰ ਦੋ।
ਹੋਰ।
ਸ਼ੇਰੇ ਕਰਦੇ ਤੂੰ ਆਪ ਹੀ ਕਰਦੇ, ਆਪ ਹੀ ਖਮਸੀਆ ਉੱਤੇ ਜੋੜ ਰੱਖ ਲਾ ਨਾ ਤੋਂ।
ਹੋਰ ਕਰ ਦਈਏ। ਚਲੋ ਠੀਕ ਹੈ, ਤਿੰਨ ਹੋਰ ਛੱਡਤਾ ਜੀ,
ਤਿੰਨ।
ਲਓ ਜੀ, ਇੱਕ ਦੋ ਦੀ ਜਿਹੜਾ ਵੀਰ ਮੈਂ ਲੈ ਜੂ ਨਾ, ਹਿਸਾਬ ਲਾ ਲਓ ਵੀ ਇਹ ਕਮੇਟੀ ਨਾਲੋਂ ਵੱਧ ਹੋ ਜਾਣਾ ਕੰਮ।
ਤਿੰਨ, ਇੱਕ ਦੋ ਦੀ।
ਸਹੀ
ਨਹੀਂ, ਚੰਗੀ ਹੈ ਮੱਝ।
ਤੇ ਗਾਂ ਟੀਕਾ ਵੀ ਭਾਜੀ
ਗੱਲ, ਸਹੀ ਗੱਲ। ਲਓ ਬਾਈ, 1,02,000 ਦੀ ਬਿਲਕੁਲ
ਇਹ ਨਾਲੇ
ਆਪਾਂ
ਜਾਇਜ਼ ਆ।
ਵੀਰ ਜੀ ਇਹਦੇ 'ਚ ਇਹ ਥੋੜੀ ਆ ਵੀ ਮੰਨ
ਇਹ ਅਰਜਨ ਕੁੰਗੜ ਦਾ ਟੀਕਾ ਭਰਿਆ ਜੇ ਗਾਂ ਵੀਰ।
ਅੱਛਾ ਜੀ।
ਲਓ 3-4 ਮਹੀਨਿਆਂ ਦੀ ਗੱਭਣ ਆ, ਰਹਿ ਤੇ ਸਾਰਾ 1.5-2 ਮਹੀਨੇ ਰਹਿ ਗਏ, 1.5-2
ਹਾਂਜੀ ਹਾਂਜੀ, ਡੇਢ ਮਹੀਨਾ ਰਹਿ ਗਿਆ ਵਾ।
ਹਾਂ ਬਿਲਕੁਲ।
ਮਹੀਨੇ। ਪਰ ਇਹ ਗੱਲ ਹੈਗੀ, ਮੈਂ ਨਾ ਵੀ ਜਿਸ ਤਰ੍ਹਾਂ ਇੰਨਾ ਦੁੱਧ ਆ ਨਾ, ਕੋਈ ਵੀਰ ਭਰਾ ਜਿਹੜਾ ਖੜਦਾ ਨਾ, ਉਹ ਇਹਨੂੰ ਲਾਲਚ ਇਹ ਨਾ ਕਰੇ ਵੀ ਦੋਵੇਂ ਟਾਈਮ ਚ ਹੋਵੇ।
ਤੇ ਜਿਹੜੇ ਵੀਰ ਭਰਾ ਲੈ ਜਾਊਗਾ ਤੇ ਨਜ਼ਾਰੇ ਲੁੱਟ ਜਾਊਗਾ ਵੀ ਇਹ ਕਮੇਟੀ ਜੇ। ਹਾਂਜੀ। ਅੱਛਾ ਜੀ।
ਫਿਰ ਮੈਂ ਨਾ ਹੁਣ ਅਠਪਹਿਰੀ ਕਰਦੇ, ਅਠਪਹਿਰੀ ਕਰਦੇ, ਅਠਪਹਿਰੀ ਤੋਂ ਬਾਅਦ ਮੱਝ ਟਾਈਮ ਥੋੜਾ ਰਹਿ ਗਿਆ।
ਹਾਂ, ਇਹ ਤਾਂ ਗੱਲ ਹੈ, ਛੱਡ ਦੇਣਾ ਚਾਹੀਦੀ। ਸ਼ੇਰੇ ਭਾਜੀ ਮੈਂ ਹੁਣ ਇਹਨੂੰ ਵੰਡ ਨਹੀਂ ਜੇ ਡਿਆ ਪਾਉਣ, ਬਿਲਕੁਲ ਇਹਦਾ ਵੰਡ ਬੰਦ ਜੀ।
ਅੱਛਾ ਜੀ।
ਨਹੀਂ, ਵੰਡ ਵੀ ਬੰਦ ਕਰ ਦੇਣਾ ਚਾਹੀਦਾ,
ਠੀਕ ਹੈ।
ਮੈਂ ਸੱਚੀ ਗੱਲ ਤੁਹਾਨੂੰ ਲੱਗਾ ਦੱਸਣਾ, ਚਲੋ ਇੱਕ ਦਿਨ ਦਾ ਝੂਠ, ਆਪਣੇ ਮਾਲ 'ਚ ਖਲੋਤੇ ਆ,
ਉਹ ਦੁੱਧੋਂ ਭੱਜਣ ਨਹੀਂ ਦਈ। ਹੂੰ
ਹਾਂਜੀ।
ਘਰਦਿਆਂ ਨੇ ਕਿਹਾ ਵੀ ਮੈਂ ਨਹੀਂ ਵੇਚਣੀ।
ਅੱਛਾ ਜੀ।
ਸੱਚੀ ਗੱਲ ਆ ਤੁਹਾਨੂੰ ਮੈਂ ਦੱਸਣਾ, ਕਿਉਂਕਿ ਸੜਕੋਂ ਦੇ ਇੱਥੇ ਵੱਧ ਤੋਂ ਵੱਧ ਪਸ਼ੂ ਆਉਂਦੇ ਆ।
ਠੀਕ ਹੈ, ਠੀਕ ਹੈ।
ਹੂੰ
ਹਾਂਜੀ ਹਾਂਜੀ।
ਸਹੀ ਗੱਲ ਆ, ਫਿਰ ਕਿੰਨੇ ਕੁ ਅਸੀਂ ਪਸ਼ੂ ਘਰ ਰੱਖ ਸਕਦੇ ਆ
ਕਿੰਨੇ ਕੁ ਟਕਾਈ ਜਾਵਾਂਗੇ ਇਹ ਤੇ।
ਨਹੀਂ ਰੱਖੇ ਜਾਂਦੇ। ਮੈਂ ਹੁਣ ਵੱਡੀ ਮਹੀਂ ਬੜੀ ਮੈਂ ਕੋਸ਼ਿਸ਼ ਕੀਤੀ ਘਰੇ ਡੱਕ ਲਾਂ, ਡੱਕ ਲਾਂ।
ਸ਼ੇਰੇ ਭਾਜੀ, ਨਾ? ਹੁਣ ਸ਼ੇਰਾ ਵੀਰ ਮੈਨੂੰ ਕਹਿਣ ਡਿਆ ਵੀ ਮੇਰੇ ਕੋਲ ਮੰਨ ਲਾ ਦੋ ਝੋਟੀਆਂ ਆਈਆਂ, ਜੇ ਉਹ ਲੈ ਗਏ ਬੰਦੇ ਤੇ ਮੈਂ ਲੈ ਜਾਂਦਾ ਏ, ਤੇ ਪਰਸੋਂ ਨਾ ਖੜਨੀਆਂ ਏ।
ਅੱਛਾ ਅੱਛਾ।
ਤੇ ਮੈਂ ਜੇ ਪਰਸੋਂ ਤੱਕ ਰਹਿ ਗਈ ਠੀਕ ਆ, ਇਹ ਤਾਂ ਮੈਂ ਘਰ ਲਾਉਣੀ ਮੈਂ, ਰਿਕਾਰਡ ਵਾਲੀ ਆ।
ਠੀਕ ਹੈ ਜੀ। ਅੱਛਾ, ਨਹੀਂ ਰਿਕਾਰਡ ਵਾਲੀ ਆ।
ਤੇ ਬਾਕੀ ਮੈਨੂੰ ਕਹਿੰਦਾ ਵੀ ਜੇ ਲੈ ਗਏ ਤੇ ਫਿਰ ਮੈਂ ਲੈ ਜੂ। ਮੈਂ ਚਲ ਕੋਈ ਨਹੀਂ, ਜੇ ਪਰਸੋਂ ਤੱਕ ਰਹਿ ਜੂ ਤੇ, ਕਿਉਂਕਿ ਆਪਣਾ ਖਾਸ ਭੈਣ ਭਰਾ ਖੜੇ ਯਾਦ ਕਰੂਗਾ।
ਠੀਕ ਹੈ, ਠੀਕ ਹੈ। ਲਓ ਵੀ ਕਿਸਾਨ ਭਰਾਵੋ, ਬਹੁਤ ਹੀ ਚੰਗੇ ਰਿਕਾਰਡ ਵਾਲੀ ਆ ਤੇ
ਨਹੀਂ, ਚੰਗੀ ਚੰਗੀ ਹੈ।
ਹਾਂਜੀ ਹਾਂਜੀ,
ਕਮੇਟੀ ਨਾਲੋਂ ਵੀ ਵੱਧ ਤੁਹਾਨੂੰ ਫਾਇਦਾ ਹੋਇਆ ਨਾ ਡੇਢ ਮਹੀਨਾ ਸਾਂਭ ਕੇ।
ਬਿਲਕੁਲ ਬਿਲਕੁਲ ਭਾਜੀ। ਮੇਰੀ ਗੱਲ ਸੁਣੋ ਸ਼ੇਰੇ ਭਾਜੀ,
ਇਹੋ ਹੀ ਸੱਜਰ ਦੋ ਤੋਂ ਬਾਹਰ ਮਿਲਣੀ ਹੈ,
ਇਹੋ ਸੱਜਰ ਦੋ ਤੋਂ ਬਾਹਰ ਮਿਲਦੀਆਂ ਤੇ
ਦੋ ਤੋਂ ਬਾਹਰ ਮਿਲਣੀ, ਸਹੀ ਹੈ।
ਦੋ ਤੋਂ ਬਾਹਰ।
ਮੰਨ ਲਓ 10 ਕਿਲੋ ਵਾਲੀ ਆਮ ਜੀ ਮਹੀਂ ਆਪਾਂ ਨੂੰ ਲੱਖ ਦੀ ਮਿਲਣੀ, 10 ਕਿਲੋ ਦੁੱਧ ਨਹੀਂ ਹੋਣਾ ਉਹਦੇ ਥੱਲੇ।
ਹਾਂਜੀ ਹਾਂਜੀ ਹਾਂਜੀ।
ਸਹੀ ਆ ਕਿ ਨਹੀਂ? ਤੇ ਇਹ ਤੇ ਫੇਰ ਡੇਢ ਦੋ ਮਹੀਨਿਆਂ ਨੂੰ ਕਿੰਨੇ ਦੀ ਹੈ?
ਸਹੀ ਗੱਲ ਏ।
ਸਹੀ ਹੈ ਨਾ?
ਡਬਲ ਡਬਲ ਰੁਪਈਏ ਕਰ ਦੂਗੀ, ਡਬਲ ਤੋਂ ਵੀ ਵੱਧ ਕਰ ਦੂਗਾ ਤੇ।
ਬਾਕੀ ਜਿਹੜਾ ਚੰਗਾ ਪਸ਼ੂ ਆ ਉਹਦਾ ਘਾਟਾ ਕੋਈ ਨਹੀਂ, ਜੇ ਨਾ ਵੀ ਵੇਚ ਗਏ ਚ ਘਾਟਾ ਕੋਈ ਨਹੀਂ ਹੈ।
ਹਾਂਜੀ ਹਾਂਜੀ। ਘਾਟਾ ਕੋਈ ਨਹੀਂ, ਇਹ ਫੇਰ ਵਾਧੇ ਵੰਡੀ ਆ।
ਹਾਂ, ਇਹ ਵੀ ਤੇ ਚਾਰ ਦੰਦ ਜੇ ਝੋਟੀ ਪਹਿਲਾ ਹੀ ਸੂਆ ਜੇ। ਰਾਜੂ ਐਨ ਖੋਲ ਕੇ ਵਿਖਾ ਦੇ ਮੇਰਾ ਪੁੱਤ, ਡਰਦੀ ਥੋੜੀ ਜੀ।
ਅੱਛਾ ਜੀ।
ਇਹ ਚਾਰ ਦੰਦ ਚਰਨਜੀਤ ਭਾਜੀ ਇਹ।
ਠੀਕ ਜੀ।
ਹਾਂ, ਰਾਜੂ ਖੋਲ ਕੇ ਵਿਖਾ ਵੀ।
ਇਹ ਕਿੰਨਾ ਕੁ ਟਾਈਮ ਖੜਦੀ ਹੈ ਜੇ?
ਇਹਦੇ ਵੀ ਜੀ 14-15 ਦਿਨ ਹੈਗੇ ਜੀ। ਝੋਟੀ ਬੜੀ ਜਾਤ ਨਸਲ ਵਾਲੀ ਆ।
ਠੀਕ ਹੈ, ਠੀਕ ਹੈ। ਠੀਕ ਹੈ ਜੀ।
ਤੇ ਹਾਂ, ਸਿੰਗ ਵੇਖੋ ਕਿੱਡਾ ਨਿੱਕਾ, ਕੱਦ ਵਜਨ ਵੀ ਚੰਗਾ ਏ।
ਨਹੀਂ, ਚੰਗੀ ਝੋਟੀ।
ਇਹ ਮੂੰਹ ਚਾਰ ਦੰਦ ਆ।
ਉਹਨੂੰ ਤੋੜ ਲਾ ਪਰੇ ਨੂੰ।
ਲਓ ਬਾਈ ਜੀ, ਚਾਰ ਦੰਦ ਝੋਟੀ ਆ ਤੇ ਦਿਨ ਲੈ ਜਾਊਗੀ ਅਜੇ 10-12 ਹੋਰ। ਤੇ ਕਰੋ ਪਿੱਠ ਪੂੜਾ ਚੈੱਕ ਤੁਸੀਂ, ਐਨ ਮੰਜਾ ਰਹਿੰਦਾ ਇਹਦੇ ਤੇ ਵੀ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ। ਤੇ ਨੋਕ ਵਾਲਾ ਥਣ ਲੱਗਾ ਤੇ ਨੋਕ ਵਾਲੇ ਥਣ ਦੀ ਚੁਆਈ ਬਹੁਤ ਹੀ ਜ਼ਿਆਦਾ ਪੋਲੀ ਹੁੰਦੀ ਆ। ਤੇ ਕਰੋ ਚੈੱਕ, ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਹਵਾਨੇ ਤੇ ਜੇ ਕਾਫੀ ਆ ਤੇ ਸੂਣ ਤੱਕ ਹਵਾਨਾ ਚੰਗਾ ਬਣਾ ਲੂਗੀ। ਤੇ ਮਣਕੀ ਆ ਖਾ ਲਈਏ ਮਣਕੀ। ਲਓ ਬਾਈ ਜੀ, ਕਰੋ ਚੈੱਕ ਤੁਸੀਂ ਥਣ ਭਾਂਡਾ।
ਬਈ ਕਿੰਨਾ ਕੁ ਕੱਢੂ ਤੁਹਾਡੇ ਹਿਸਾਬ ਨਾਲ ਦੁੱਧ?
ਇਹ ਵੀਰ ਜੀ ਮੇਰੇ ਹਿਸਾਬ ਨਾਲ ਆਪਾਂ ਬਹੁਤ ਨਹੀਂ ਕਹਿੰਦੇ, 12 ਕਿਲੋ ਤੋਂ ਪਲੱਸ ਤੇ ਜਾਊਗੀ। ਮਾਲ ਬੜਾ ਚੰਗਾ ਵੀਰ ਹੋਣਾ ਜਿਹਨਾਂ ਕੋਲ ਲਈ ਹੈ ਝੋਟੀ।
ਠੀਕ ਹੈ, ਠੀਕ ਹੈ। ਅੱਛਾ ਜੀ।
ਹਾਂਜੀ।
ਨਹੀਂ, ਝੋਟੀ ਯਾਦ ਕਰ ਵਾਲੀ ਚੰਗੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 12 ਕਿਲੋ ਦੁੱਧ ਭਰੀ ਜਾਊਗੀ ਤੇ ਜਿਹੜੀਆਂ ਢਿੱਲਾਂ ਢੁੱਲਾਂ ਕਾਫੀ ਆ ਹਵਾਨੇ ਤੇ,
ਹੂੰ ਹੂੰ
ਬੰਦ ਹੋਣਾ ਹੈ।
ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਲੂਗੀ।
ਹਾਂਜੀ, ਥਣ ਥੁਣ ਵੇਖੋ ਹੁਣੇ ਕਿੱਡਾ ਲੱਗਾ ਝੋਟੀ ਨੂੰ।
ਕਰੋ ਚੈੱਕ ਜੀ। ਹੈ ਸੂਲ ਤੱਕ ਲਾ ਜੂਗੀ ਮੇਰੇ ਹਿਸਾਬ ਨਾਲ।
ਹਾਂਜੀ ਬਿਲਕੁਲ ਭਾਜੀ।
ਕੀ ਇਹਦਾ ਮੁੱਲ ਭਾਜੀ ਫਿਰ?
ਇਹਦਾ ਵੀਰ ਜੀ ਮੁੱਲ ਭਾਵੇਂ ਲੱਖ ਕਰੀਏ ਤੇ ਭਾਵੇਂ ਕਰੀਏ 95, ਇਹ 90 ਦੀ ਦੇਣੀ ਜੀ।
ਅੱਛਾ ਜੀ। ਅੱਛਾ ਜੀ। 90 ਦੀ ਤੇਰੇ ਭਾਜੀ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਕਰੀਏ ਜਾਇਜ਼।
ਸ਼ੇਰੇ ਭਾਜੀ ਥੋੜਾ ਜਿਹਾ ਕਰਿਓ ਹੁਣ।
ਲਾਜ਼ਮੀ ਕਿੰਨੇ 90 ਕਹਿ ਤਾ?
90 ਦੀ
ਹਾਂਜੀ ਹਾਂਜੀ।
ਛੱਡ ਦਈਏ ਕੁਝ ਇੱਥੋਂ ਵੀ, ਸਾਰੀਆਂ
ਕਹਿੰਦੇ ਭਾਜੀ।
ਛੱਡ ਦੋ ਭਾਜੀ, ਛੱਡ ਦੋ ਕੋਈ ਨਹੀਂ ਭਾਜੀ।
ਚੋਂ ਛੱਡਿਆ ਤੇ ਚੋਂ ਦੋ ਛੱਡ ਦਈਏ 90 ਚੋਂ।
ਹਾਂਜੀ, ਕਮਸੀ ਛੱਡ ਦੋ,
ਦੋ ਛੱਡ ਦਈਏ, ਖਮਸੀ ਛੱਡ ਦਈਏ,
ਹਾਂ।
ਛੱਡ ਦੋ ਯਾਰ ਭਾਈ, ਮੈਂ ਕਹਿਤਾ ਜੀ ਭਾਜੀ ਕਹਿੰਦਾ ਕਮਸੀ ਛੱਡ ਦਈਏ।
ਖਮਸੀ ਛੱਡ ਦੇਣੀ। ਖਮਸ
ਨਹੀਂ,
ਚਲੋ ਠੀਕ ਹੈ।
ਕਈ ਵੀਰ ਭਰਾਵਾਂ ਨੂੰ ਪਤਾ ਨਹੀਂ ਹੈ, ਪਤਾ ਨਹੀਂ ਹੈ।
ਕਈਆਂ ਨੂੰ ਪਤਾ ਨਹੀਂ, ਸਿੱਧਾ ਦੱਸ ਦਿਓ।
85,000 ਦੀ ਆਣਾ, 5000 ਛੱਡਤਾ।
85,000 ਦੀ। ਹਾਂਜੀ, ਇਹ ਬੋਲੀ ਆ ਹੁੰਦੀ ਆਪਣੀ ਹਨਾ,
ਇਹ ਵਪਾਰੀਆਂ ਦੀ ਬੋਲੀ ਹੈ
ਠੀਕ ਹੈ, ਠੀਕ ਹੈ ਜੀ। ਆਹੋ ਚਲੋ ਸਾਨੂੰ ਨਹੀਂ ਪਤਾ ਤੇ ਕਈ ਵੀਰਾਂ ਭਰਾਵਾਂ ਨੂੰ।
ਮੰਨ ਲਓ ਕਈ ਵਿਚਾਰਿਆਂ ਨੂੰ ਨਹੀਂ ਪਤਾ ਹਨਾ ਵੀ ਖਮਸ ਕੀ ਹੁੰਦਾ, ਬੋਡੀ ਕੀ ਹੁੰਦੀ ਆ,
ਖਮਸ।
ਹਾਂ।
ਹਾਂਜੀ ਹਾਂਜੀ
ਠੀਕ ਹੈ ਕਿ ਨਹੀਂ?
ਆਏ
ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ।
ਵਪਾਰੀਆਂ ਦੇ ਹੁੰਦਾ ਤੁਹਾਨੂੰ।
ਰਾਜੂ ਇੱਧਰ ਆ, ਪਰੇ ਆ ਰਾਜੂ।
ਲਓ ਬਾਈ ਜੀ, 85,000 ਦੀ। ਤੇ ਬਾਕੀ ਹੁਣ ਆਪਾਂ ਰਾਜੂ ਦੀ
ਆਹ
ਸਾਡੇ ਵੀਡੀਓ ਵੀਰ
ਇੰਟਰੋਡਕਸ਼ਨ।
ਹਾਂ।
ਕਹਿੰਦੇ ਵੀ ਰਾਜੂ ਬਾਰੇ ਵੀ ਦੱਸ ਦਈਏ ਵੀ ਕੋਈ ਇਹ ਭਰਾ ਆਪਣਾ ਰਾਜੂ, ਠੀਕ ਹੈ, ਇਹ ਪਿੰਡੋਂ ਹੀ ਆ ਵੀਰ ਆਪਣੇ।
ਨਹੀਂ, ਰਾਜੂ ਬਾਰੇ ਦੱਸੀ ਇਹ ਭਰਾ ਆ। ਨਹੀਂ, ਬੜਾ ਚੰਗਾ।
ਠੀਕ ਹੈ, ਠੀਕ ਹੈ।
ਇਹਦਾ ਮੇਰੇ ਨਾਲ ਬੜਾ ਜ਼ਿਆਦਾ ਪਿਆਰ ਆ।
ਅੱਛਾ ਜੀ।
ਇਹਨੂੰ ਮੰਨ ਲਾ ਕੋਈ ਬੰਦਾ ਕਵੇ ਨਾ ਵੀ ਮੇਰੇ ਨਾਲ ਆ ਜਾ, ਚਾਹੇ ਨਾ ਕਰਨਾ, ਮੇਰਾ ਬਗੀਚੇ ਨਾਲ ਪਿਆਰ ਆ, ਮੈਂ ਉਹਦੇ ਨਾਲ ਹੀ ਰਹਿਣਾ।
ਹਾਂ। ਅੱਛਾ ਅੱਛਾ, ਠੀਕ ਹੈ, ਠੀਕ ਹੈ।
ਨਹੀਂ, ਜਿੱਥੇ ਬਣੀ ਹੋਵੇ ਉੱਥੇ ਹੀ ਤੁਹਾਨੂੰ ਪਤਾ ਹੀ ਹੈ।
ਰਾਜੂ ਸਹੀ ਆ ਵੀਰ? ਹੈ ਸਹੀ ਹੈ ਨਾ?
ਨਹੀਂ, ਉਹਦਾ ਮੁੰਡਾ ਇਹ ਆ ਵੀ
ਇਹੋ ਗੱਲ ਆ।
ਆ ਕਮਾਈ ਬੜੀ ਵੀਰ
ਕਮਾਈ ਵਾਲਾ ਵਾ,
ਹੂੰ।
ਜੀ ਕਰਦਾ, ਨਸ਼ੇ ਪੱਤੇ ਤੋਂ ਰਹਿਤ ਆ
ਨਸ਼ੇ ਪੱਤੇ ਤੋਂ ਰਹਿਤ ਆ।
ਅੱਛਾ ਜੀ।
ਵਿਆਹ ਹੀ ਕਰਨਾ ਹੈ ਰਾਜੂ ਦਾ ਯਾਰ।
ਤੇ ਆ ਵਿਆਹ ਇਹਦਾ ਹੁਣ ਬਸ
ਵਿਆਹ ਅਜੇ ਹੋਣਾ ਇਹਦਾ?
ਹਾਂ,
ਤਿਆਰੀ ਆਹ ਜੀ। ਉਮਰ ਕਿੰਨੀ ਕੁ? 27 ਸਾਲਾਂ, 26 ਦਾ ਤੇ ਹੋਇਆ ਸਾਰਾ ਇਹ।
ਅੱਛਾ ਅੱਛਾ, ਅਜੇ ਕੁਝ ਨਹੀਂ ਆ।
ਆਹੋ, ਉਦਾਂ ਹੀ ਜੱਕ ਜਿਹਾ ਏ।
ਅੱਛਾ।
ਇਹ ਬਹੁਤ
ਤੇ
ਤੇ ਹੋਈ ਮੰਗਣੀ ਮੁੰਗਣੀ ਇਹਦੀ ਕਿ ਪਾ ਦਈਏ ਵੀਡੀਓ
ਵਧੀਆ ਮੁੰਡਾ ਏ।
ਨਹੀਂ, ਅਜੇ
ਨਹੀਂ ਹਜੇ
ਜੀ ਦੱਸ?
ਕਰਾਉਣਾ ਆਪਾਂ ਸਿਫਾਰਸ਼ ਤਾਂ ਹੀ ਤੇ ਸਿਫਾਰਸ਼।
ਨਹੀਂ, ਹਜੇ ਕਰਨੀ ਆ।
ਅੱਛਾ ਅੱਛਾ,
ਮਜਬੀ ਸਿੰਘ ਆ।
ਹਾਂ,
ਠੀਕ ਹੈ, ਠੀਕ ਹੈ।
ਹਾਂ, ਗੁਰਦੁਆਰਾ ਸਾਹਿਬ ਜਾਂਦੇ ਆ, ਠੀਕ ਆ।
ਠੀਕ ਹੈ ਜੀ, ਠੀਕ ਹੈ ਜੀ।
ਤੇ ਮੰਨ ਲਓ ਜੇ ਕੋਈ ਲੋੜਵੰਦ ਹੋਵੇ ਵੀ ਤੇ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਆਪਾਂ ਵੇਖੋ ਹੁੰਦੇ ਹੈਗੇ ਨਾ, ਚਲੋ ਆਪਾਂ ਇਹ ਨਹੀਂ ਕਹਿੰਦਾ।
ਨਹੀਂ, ਕਈ ਹੁੰਦੇ ਆ, ਤੁਹਾਨੂੰ ਪਤਾ ਹੀ ਆ, ਕਈ ਹੁੰਦੇ ਆ। ਹੂੰ।
ਬਾਕੀ ਉਹ ਚੀਜ਼ ਦੀ ਸ਼ੇਰੇ ਭਾਜੀ ਮੇਰੀ ਗਰੰਟੀ ਹੈ ਨਾ, ਕੋਈ ਇਹਨੂੰ ਐਬ ਹੋਵੇ ਤੇ ਆਪਾਂ ਜ਼ਿੰਮੇਵਾਰ ਆ।
ਨਹੀਂ, ਇਸ ਚੀਜ਼ ਦੀ ਤੇ ਆਪਾਂ ਵੀ, ਭਾਵੇਂ ਅਸੀਂ ਬਗਾਨੇ ਪਿੰਡੋਂ ਆ, ਇਸ ਚੀਜ਼
ਅੱਛਾ ਅੱਛਾ, ਠੀਕ ਹੈ, ਠੀਕ।
ਹਾਂ, ਤੁਹਾਨੂੰ ਪਤਾ ਕਿੰਨੇ ਚਿਰ ਦੇ ਵਰਤਦੇ ਆਪਾਂ, ਠੀਕ ਹੈ ਨਾ।
ਦੀ ਤੇ ਆਪਾਂ ਵੀ ਗਰੰਟੀ ਤੁਹਾਨੂੰ ਨਹੀਂ ਵਰਤਦੇ ਆ
ਠੀਕ ਹੈ, ਠੀਕ ਹੈ।
ਤੇ
ਬੜੇ ਟਾਈਮ ਦਾ ਮੈਂ
ਤੇ ਮੰਨ ਲਓ ਕਿ ਲੈਣ ਦੇਣ ਦੀ ਇਹਦੀ ਡਿਮਾਂਡ ਹੋਵੇ।
ਕੋਈ ਸੱਜਣ ਵੀ, ਇੱਕ ਹੋਰ ਵੀ ਗੱਲ ਆ, ਕੋਈ ਸੱਜਣ ਮੇਰੀ ਵੀਡੀਓ ਵੇਂਦਾ ਏ, ਕੋਈ ਰਿਸ਼ਤੇ ਕਰਾਉਂਦਾ ਹੋਵੇ ਹਨਾ, ਮੈਂ ਵੀ ਕਹਿ ਦਿੰਦਾ ਵਿੱਚ, ਕੋਈ ਕਰਾਉਂਦਾ ਹੋਵੇ ਤੇ ਬੇਸ਼ੱਕ ਉਹਨੂੰ ਛਾਪ ਮੈਂ ਕੋਲੋਂ ਪਾ ਦੂੰਗਾ ਤੇ ਸਾਡੇ ਰਾਜੂ ਨੂੰ ਰਿਸ਼ਤਾ ਕਰਾ ਦੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂ ਠੀਕ ਹੈ ਨਾ
ਲਓ ਵੀ ਭਰਾਵੋ,
ਸਹੀ ਹੈ।
ਰਾਜੂ? ਠੀਕ ਹੈ ਵੀਰ।
ਇਹ ਵੀ ਪੁੰਨ ਵਾਲਾ ਕੰਮ ਜੇ।
ਆ ਬਸ ਇਹ ਨਹੀਂ ਆਪਾਂ ਕਿਸੇ ਦਾ ਹੱਕ ਰੱਖਾਂਗੇ, ਲੈਣ ਦੇਣ ਦਾ ਨਹੀਂ ਕੋਈ, ਬਸ ਰੋਟੀ ਪੱਕਣੀ ਚਾਹੀਦੀ
ਤੇ ਬਾਕੀ ਲੈਣ ਦੇਣ ਦਾ ਕੋਈ ਨਹੀਂ ਆ ਰਾਜੂ ਨੂੰ, ਬਸ
ਨਹੀਂ ਯਾਰ, ਘਰ ਬਾਰ
ਆ।
ਰੋਟੀ ਪੱਕਦੀ ਹੋਵੇ।
ਹਾਂ, ਘਰ ਬਾਰ ਵਧੀਆ ਬਣਿਆ ਏ, ਗੇਟ ਲੱਗਾ ਏ,
ਵਧੀਆ ਬਣਿਆ ਵਾ, ਅਸੀਂ ਘਰੇ ਵੀ ਗਏ ਆ ਇਹਦੇ, ਘਰ ਬਾਰ ਵਧੀਆ
ਠੀਕ ਹੈ, ਠੀਕ ਹੈ,
ਕਮਰੇ
ਬਣਿਆ ਵਾ,
ਠੀਕ ਹੈ ਜੀ।
ਵਧੀਆ ਬਣੇ, ਫਰਸ਼ ਪਏ ਆ,
ਬਾਕੀ ਆਪਣੀ ਕਮਾਈ ਤੇ ਲੱਗਾ ਯਾਰ।
ਅੱਛਾ ਜੀ। ਨਹੀਂ, ਮਿਹਨਤੀ ਆ ਬੰਦਾ, ਮਿਹਨਤੀ ਆ।
ਆਪਣੀ ਕਮਾਈ ਤੇ ਲੱਗਾ ਏ। ਪਰ ਵੇਖ ਲਓ ਜੱਗੇ ਭਾਜੀ, 1.5-2 ਸਾਲ ਹੋ ਗਏ ਮੇਰੇ ਕੋਲ, ਮੇਰੇ ਹਿਸਾਬ ਨਾਲ ਵੱਧ ਤੋਂ ਵੱਧ ਇੱਕ ਚਾਹੇ ਦੋ ਛੁੱਟੀਆਂ, ਉਹ ਵੀ ਜਦੋਂ ਮੰਨ ਲਓ ਕਿਤੇ ਪ੍ਰੋਗਰਾਮ ਤੇ ਗਿਆ।
ਹਾਂਜੀ। ਅੱਛਾ। ਪ੍ਰੋਗਰਾਮ ਹੋਵੇ ਤਾਂ ਠੀਕ ਹੈ, ਠੀਕ ਹੈ।
ਹਾਂ, ਤੇ ਫਿਰ ਇਮਾਨਦਾਰ ਬਹੁਤ ਜ਼ਿਆਦਾ।
ਲਓ ਵੀ ਜੀ, ਮਿਹਨਤੀ ਵੀਰ ਆ ਤੇ ਜੇ ਕੋਈ ਲੋੜਵੰਦ ਭਰਾ ਹੋਵੇ ਤੇ ਜ਼ਰੂਰ ਇਹਨੂੰ ਵੀਰ ਨੂੰ ਰਿਸ਼ਤਾ ਕਰਾਵੇ।
ਹਾਂਜੀ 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 ਹਾਂਜੀ।
ਤੇ ਚਲੋ ਇਹਦੀ ਵੀ ਰੋਟੀ ਪੱਕਦੀ ਹੋ ਜਾਊਗਾ ਤੇ ਕਮਾਈ ਵਾਲਾ
ਬਸ ਬਸ, ਬਿਲਕੁਲ
ਵੀਰ ਆ।
ਵੀਰ ਕਮਾਈ ਵਾਲਾ ਵਾ, ਨੱਪ ਕੇ ਕਮਾਈ ਕਰਦਾ ਵਾ।
ਬਿਲਕੁਲ।
ਤੇ ਕਰੋ ਇੱਧਰ ਚੈੱਕ ਤੁਸੀਂ, ਦੁੱਧ ਦੇ ਡਰਮ ਲਿਆ ਵੀਰ ਬਗੀਚਾ ਕੱਢ ਕੇ। ਤੇ ਬਾਈ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।